ਕੈਨੇਡਾ ਦੇ ਵਿੱਚ ਇੱਕ ਸੜਕ ਹਾਦਸੇ ਦੌਰਾਨ ਪੰਜਾਬ ਦੇ ਰਹਿਣ ਵਾਲੇ ਪਿਓ ਪੁੱਤ ਦੀ ਦਰਦਨਾਕ ਮੌਤ ਹੋ ਗਈ ਹੈ ਦਰਸਲ ਦੱਸਿਆ ਜਾ ਰਿਹਾ ਹੈ ਕਿ ਪ੍ਰਦੀਪ ਜਦੋਂ ਆਪਣੀ ਸਾਲਗिरा ਮਨਾ ਕੇ ਅਮਰੀਕਾ ਤੋਂ ਕੈਨੇਡਾ ਵਾਪਸ ਆ ਰਿਹਾ ਸੀ ਆਪਣੇ ਪਰਿਵਾਰ ਦੇ ਨਾਲ ਤਾਂ ਰਾਹ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ ਦੱਸਿਆ ਜਾ ਰਿਹਾ ਹੈ ਕਿ ਪ੍ਰਦੀਪ 15 ਸਾਲ ਪਹਿਲਾਂ ਆਪਣੇ ਚੰਗੇ ਭਵਿੱਖ ਦੇ ਲਈ ਸਮਾਣਾ ਤੋਂ ਕੈਨੇਡਾ ਗਿਆ ਸੀ ਕੈਨੇਡਾ ਜਾਣ ਤੋਂ ਬਾਅਦ ਉੱਥੇ ਸੈੱਟ ਹੁੰਦਾ ਵਿਆਹ ਹੁੰਦਾ ਅਤੇ ਇੱਕ 7 ਸਾਲ ਦਾ ਬੇਟਾ ਹੁੰਦਾ ਜਿਸ ਤੋਂ ਬਾਅਦ ਹੁਣ ਉਹਨਾਂ ਦੀ ਐਨੀਵਰਸਰੀ ਸੀ ਐਨੀਵਰਸਰੀ ਦੇ ਮੌਕੇ ਉਹਨਾਂ ਦੇ ਵੱਲੋਂ ਪਲਾਨ ਕੀਤਾ ਗਿਆ ਸੀ ਕਿ ਉਹ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਜਾ ਕੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਐਨੀਵਰਸਰੀ ਮਨਾਉਣਗੇ ਤਾਂ ਸਾਰਾ ਕੁਝ ਬਿਲਕੁਲ ਸਹੀ ਸਲਾਮਤ ਹੋਇਆ ਸਾਰਾ ਕੁਝ ਠੀਕ ਠਾਕ ਰਿਹਾ ਅਤੇ ਜਦੋਂ ਐਨੀਵਰਸਰੀ ਮਨਾ ਕੇ ਕੈਨੇਡਾ ਵਾਪਸ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਦੱਸਿਆ ਜਾ ਰਿਹਾ ਕਿ ਜਿਸ ਦੇ ਵਿੱਚ ਪ੍ਰਦੀਪ ਅਤੇ ਉਸ ਦੇ ਪੁੱਤ ਦੀ जिसਦੀ ਕੀ ਉਮਰ 7 ਸਾਲ ਦੇ ਕਰੀਬ ਹੈ ਉਸਦੀ ਮੌਤ ਹੋ ਗਈ ਹੈ ਜਦਕਿ ਪਤਨੀ ਅਤੇ ਇੱਕ ਹੋਰ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਹਾਲਾਂਕਿ ਜਿਵੇਂ ਹੀ ਇਸ ਘਟਨਾ ਦੀ ਜਾਣਕਾਰੀ ਸਮਾਣਾ ਉਸ ਦੇ ਘਰ ਪਹੁੰਚਦੀ ਹੈ ਤਾਂ ਪਰਿਵਾਰ ਦੇ ਵਿੱਚ ਸੱਥਰ ਵਿੱਚ ਜਾਂਦਾ ਹੈ ਪਰਿਵਾਰ ਦਾ ਰੋ ਰੋ ਕੇ ਬੁਰਾ ਖਾਲ ਹੈ ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਸਮਾਣਾ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਪੰਜਾਬ ਦੇ ਰਹਿਣ ਵਾਲੇ ਪਿਓ ਪੁੱਤ ਦੀ ਕੈਨੇਡਾ ਦੇ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ ਦੱਸਦੀ ਹੈ ਕਿ ਬੱਚੇ ਦੀ ਉਮਰ ਮਹਿਜ਼ 7 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਐਨੀਵਰਸਰੀ ਮਨਾ ਕੇ ਅਮਰੀਕਾ ਤੋਂ ਕੈਨੇਡਾ ਇਹ ਵਾਪਸ ਆ ਰਹੇ ਸੀ ਤੇ ਰਾਹ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ ਫਰਮ ਜੀ ਫਰਮ ਜੀ ਇਹਦੇ ਬੱਚੇ ਆ ਤੁਹਾਡੇ ਕੀ ਲੱਗਦਾ ਜਰਾ ਪ੍ਰਦੀਪ ਸਾਡੇ ਦੇਵਰ ਦੇ ਬੇਟੇ ਨੇ ਨੂ ਵੀ ਗਈ ਸੀ ਨੂ ਵੀ ਗਈ ਹੈ ਜੀ ਤੇ ਜਦੋਂ ਪੋਤਰਾ ਲੱਗੇ ਤਾਂ ਲੱਗਾ ਨਾ ਹਾਂਜੀ ਹਾਂ ਕਿੰਨੇ ਟਾਈਮ ਤੋਂ ਉੱਥੇ ਕੈਨੇਡਾ ਰਹਿੰਦੇ ਹੋ ਉੱਥੇ ਤੋਂ 15 ਸਾਲ ਤਿਹੰਤੇ ਨੇ ਜੀ 8 ਸਾਲ ਬਿਆਨ ਹੋ ਗਏ ਤੁਹਾਡੇ ਨਾਲ ਕੋਈ ਗੱਲ 2-4 ਦਿਨ ਪਹਿਲਾਂ ਹੋਈ ਕੋਈ 2-4 ਦਿਨ ਪਹਿਲਾਂ ਐਨੀਵਰਸਰੀ ਸੀ ਉਹਦੀ ਉਹ ਫੋਟੋਆਂ ਤੇ ਮੈਸੇਜ ਵਗੈਰਾ ਉਹ ਸਾਰੇ ਪਾਉਂਦੇ ਰਹੇ ਨੇ ਫੋਟੋ ਹਾਂਜੀ ਅੱਛਾ ਫੋਟੋ ਪਾਈਆਂ ਸਭ 29 ਤਰੀਕ ਦਿਨ ਐਨੀਵਰਸਰੀ ਕੋਈ ਖਾਸ ਬਹੁਤ ਗੱਲ ਕਰਦਾ ਉਹਦੇ ਕੋਈ ਗੱਲ ਹੁਣ ਨਹੀਂ ਜੀ ਹੋਈ ਯਾਨੀ ਉਹਦੀ ਮੰਮੀ ਦੀ ਗੱਲ ਹੋਈ ਆ ਪਰਸੋਂ ਇੱਕ ਦੋ ਦਿਨ ਪਹਿਲਾਂ ਹੂੰ ਉਹ ਕਹਿੰਦੀ ਮੈਂ ਕਿਹਾ ਤੂੰ ਕਹਿੰਦੀ ਵੀ ਆਉਣ ਨੂੰ ਕਹਿੰਦੀ ਮੈਂ ਆਵਾਂਗੀ ਨੇ ਟੂਰਿਕ ਘੁੰਮਣ ਗਏ ਨੇ ਅਮਰੀਕਾ ਹੂੰ ਵੀ ਉਹ ਤੋਂ ਬਾਅਦ ਮੈਂ ਆਉਂਗੀ ਜੀ ਟਿਕਟ ਕਰਾਉਣਗੀ ਮੇਰੀ ਜੀ ਉਹ ਤੋਂ ਬਾਅਦ ਤਾਂ ਕੰਮ ਹੋ ਗਿਆ ਜੀ ਹੁਣ ਕਿਨੇ ਹੋਣਾਂ ਕੀ ਤੇ ਤੁਹਾਡੇ ਮਤਲਬ ਜਿਹੜੀ ਬੁਰਾਣੀ ਉਧਰ ਥੇ ਰਹਿੰਦੀ ਹੈ ਹਾਂ ਜੀ ਇਹਦੇ ਬੱਚੇ ਪਰਦੇਸ ਦੇ ਬੱਚੇ ਦੋ ਇਹਦਾ ਇੱਕ ਬੇਟਾ ਸੀ ਜੀ ਉਹ ਪੂਰਾ ਬੱਚੇ ਦਾ ਨਾਮ ਕੀ ਇਹਦੇ ਪੁੱਤ ਦਾ ਹਾਂ ਅਸਲ ਹਾਂ ਇਸ ਦਾ ਪਰਦੇਸ ਦਾ ਨੂੰ ਠੀਕ ਹੈ ਨੂੰ ਠੀਕ ਹੈ ਜੀ ਹਸਪੀਟਲ ਤੇ ਉਹਦਾ ਕੀ ਨਾਮ ਹੈ ਮਿੰਟ ਆ ਅਨਸਰ ਕਾਰ ਚਾਰੇ ਸੀ ਕਿਸੇ ਹੋਰ ਨਾਲ ਕਾਰ ਸੀ ਆਪ ਚਲਾ ਰਹੇ ਸੀ ਗੱਡੀ ਗੱਡੀ ਦੋ ਦੋ ਜਣੇ ਸੀ ਜੀ ਵੀ ਬਦਲ ਬਦਲ ਕੇ ਚਲਾ ਰਹੇ ਸੀ ਪੰਜ ਘੰਟੇ ਉਹਨੇ ਚਲਾਈ ਉਹ ਤੋਂ ਬਾਦ ਉਹ ਦੂਸਰਾ ਬੇਟਾ ਬੈਠ ਗਿਆ ਘੰਟਾ ਚਲਾ ਕੇ ਪਿੱਛੇ ਬੈਠ ਗਿਆ ਇਹ ਅਮਰੀਕਾ ਗਈ ਸੀ ਭਮਣ ਹਾਂਜੀ ਉੱਥੇ ਵੀ ਰਹਿੰਦੇ ਸੀ ਉੱਥੇ ਵੀ ਰਹਿੰਦੇ ਨੇ ਤੇ ਵਾਪਸੀ ਮ ਆ ਗਏ ਵਾਪਸੀ ਆ ਗਏ ਜੀ ਮੇਰੇ ਮਟਨ ਚਾ ਕੇ ਰਿਸ਼ਤੇਦਾਰੀਆਂ ਤੋਂ ਉਹਨਾਂ ਨੂੰ ਮਿਲ ਕੇ ਗਏ ਨੇ ਸਾਰੇ ਹਮ ਬਸ ਉੱਥੋਂ ਚੱਲੇ ਨੇ ਚੱਲ ਕੇ ਤਾਂ ਫਿਰ ਆ ਪਾਣੀ ਵਰਤ ਗਏ ਕੋਈ ਤੋ ਜਿਹੜਾ ਸਹਣ ਜੋਖਰੇ ਵੀ ਨਹੀਂ ਕੋਈ ਖਾਸ ਗੱਲ ਕੀਤੀ ਹੋਵੇ ਕਦੀ ਤੁਹਾਡੇ ਨਾਲ ਆਪਣੇ ਦਿਲ ਦੀ ਦਿਲ ਦਿੱਤੇ ਹੀ ਕਹਿੰਦੇ ਨੇ ਜੀ ਵੀ ਅਸੀਂ ਬਹੁਤ ਸੌਖੇ ਹਾਂ ਹੁਣ ਅਸੀਂ ਵਧੀਆ ਵੀ ਅਸੀਂ ਆਵਾਂਗੇ ਆਉਂਦੇ ਸੀ ਜੀ 2 ਸਾਲ ਪਹਿਲਾਂ ਆ ਕੇ ਗਏ ਨੇ ਵਧੀਆ ਸਾਰੇ ਰਿਸ਼ਤੇਦਾਰੀ ਅਸੀਂ ਮਿਲ ਕੇ ਗਏ ਨੇ ਇੱਥੇ ਕੀਤੀਵਾੜੀ ਕਰਦੇ ਸੀ ਨਹੀਂ ਉਹਦੇ ਪਾਪਨ ਸੰ ਡੈਥ ਹੋਈ ਗਿਆ ਤੇ ਮੰਮੀ ਨੂੰ ਹੁਣ ਫਿਰ ਉਹ ਨਾਲ ਲੈ ਕੇ ਸੀ ਵੀ ਕੱਲੀ ਹੋਵੇ ਤਾਂ ਕਰਕੇ ਬਸ ਹੁਣ ਕਿੰਨਾ ਵੱਡ ਕੇ ਗਿਆ ਤਾਂ ਇੱਥੋਂ ਇੱਥੋਂ ਪਲਾਸਟੂ ਕੀਤੀ ਸੀ ਜੀ ਹਾਂ ਜੀ ਵੇਆ ਕਿੱਥੇ ਸੀ ਵਿਆਹ ਦਿੱਲੀ ਸੀ ਹਾਂ ਜੀ ਦਿੱਲੀ ਦੇ ਕੁੜੀਆਂ ਉਹਦੇ ਪਪਾ ਵੀ ਹੈਗੇ ਨੇ ਕਿ ਮਤਲਬ ਵਕੀਲ ਨੇਗੇ ਪਤੀ ਹੈ ਆਉਣ ਵਾਸਤੇ ਕਹਿੰਦੇ ਆਉਣ ਹਾਂ ਜੀ ਉਹਦੀ ਸਾਲੀ ਦਾ ਵਿਆਹ ਹੋਣਾ ਸੀ ਵੀ ਉਹਦੀ ਅਗੇਜਮੈਂਟ ਕਰਨੀ ਸੀ ਉੱਥੇ ਉਹ ਮੁੰਡਾ ਜਿਹੜਾ ਦੂਸਰਾ ਸੀ ਨਾਲ ਕਹਿੰਦੇ ਤੇ ਵੀ ਇਹ ਜਦੋਂ ਵਿਆਹ ਦੀ ਕੋਈ ਤਰੀਕ ਪੱਕੀ ਹੋ ਗਈ ਤਾਂ ਫੇਰ ਆਵਾਂਗੇ ਕੱਲ ਹੀ ਅਪਣੇ ਜਲਦੀ ਗੱਲ ਦੱਸੀ ਉਹ ਤੁਹਾਨੂੰ ਕਾਸ ਤੁਹਾਡੇ ਸਪਰੀਜ਼ ਨੇ। ਜਲਦੀ ਤਾਂ ਇਹਨਾਂ ਦੇ ਅਪ ਤਾਇਆ ਦੀ ਨਾਲ ਕਰਦੇ ਸੀ ਗੱਲ। ਹਾਂਜੀ ਆਪਣੇ ਹੋਰ ਪਰਾਂਵਾਂ ਨਾਲ ਬੇਟੇ ਨੇ ਮੇਰੇ ਵੀ ਤਿੰਨ। ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਕਰਦੇ ਅੰਦਰ ਕਿੰਨੇ ਪਰਾਂ ਆ। ਕੱਲਾ ਸੀ ਜੀ। ਕੱਲਾ ਬਹੁਤ। ਨਿੱਕ ਪੈਣਾ ਉਹ ਵੀ ਉੱਤੀ ਰਹਿੰਦੀ। ਅੱਛਾ ਉਹ ਕਿਨੇ ਡੇ ਰਹਿੰਦੀ? ਕਨੇਡਾ ਹੀ ਰਹਿੰਦੀ। ਉਹਦਾ ਕੀ ਨਾਂ ਪੈਂਦਾ? ਨੀਸ਼ਾ ਜੀ। ਆਂਡੇ ਹੀ ਹੋਣਾ। ਹਾਂਜੀ ਉਹ ਮੇਰੇ ਨਾਲ ਹੀ ਪੜ੍ਹੇ ਜੀ ਪੜ੍ਹੇ ਨਾਲ ਹੀ ਪੜ੍ਹਦੇ ਸੀ 10 ਤੱਕ ਅਸੀਂ ਇਕੱਠੇ ਪੜ੍ਹਿਆ ਜੀ ਕਿੱਥੇ ਪੜ੍ਹਦੇ ਸੀ ਅਸੀਂ ਪਿੰਡੇ ਪੜ੍ਹਦੇ ਪੜ੍ਹਦੇ ਘਰ ਛੰਨਾ ਪੜ੍ਹਨਾ ਕਿਸ ਤਰ੍ਹਾਂ ਦਾ ਸੁਭਾਅ ਥਾ ਪ੍ਰਦੀਪ ਦਾ ਪ੍ਰਦੀਪ ਸਰ ਅ ਮੱਚਪਨ ਤੋਂ ਇਕੱਠੇ ਖੇਡਿਆ ਸੀ ਸੁਭਾਅ ਦਾ ਬੜਾ ਮਤਲਬ ਸ਼ਾਂਤ ਮੁੰਡਾ ਰਿਸਪੈਕਟਫੁਲ ਬੜਾ ਕੇਰਿੰਗ ਤੇ ਫੈਮਿਲੀ ओरिएंटेड ਬੰਦਾ ਸੀ ਕੀ ਸੁਪਨਾ ਦੇ ਕੇ ਗਿਆ ਤੁਹਾਨੂੰ ਗੱਲ ਤੋੜਦੇ ਤਾਂ ਹਾਂ ਦਾ ਸੀ ਗੱਲ ਕਰਦਾ ਹੋਣਾ ਵੀ ਮੈਂ ਕੈਨੇਡਾ ਜਾਣਾ ਹੈ ਸਰ ਉਸ ਟਾਈਮ ਜਦੋਂ ਗਿਆ 2010 ਚ ਮੈਂ ਇੰਡੀਆ ਨੇ ਵਿੱਚ ਭਰਤੀ ਹੋਇਆ ਉਸ ਟਾਈਮ ਉਹਦਾ ਬਾਹਰ ਦਾ ਪਲਾਨ ਚੱਲਦਾ ਸੀ ਹੂੰ ਤੇ ਬਾਹਰ ਦਾ ਪਲਾਨ ਉਸ ਟਾਈਮ ਟ੍ਰੈਂਡੀ ਚੱਲਦਾ ਸੀ ਆਪਣੇ ਵੀ ਆਪਾਂ ਸਾਰੇ ਜਾਣੇ ਵੀ ਬਾਹਰ ਹੀ ਜਾਵਾਂਗੇ ਹੂੰ ਤੇ ਉਹ ਸਟੈਂਡ ਦੇ ਦੌਰਾਨ ਹੀ ਉਹ ਬਾਹਰ ਗਿਆ ਸੁਪਨਾ ਤਾਂ ਉਹਦਾ ਉਹੀ ਸੀ ਵੀ ਜਿਹੜਾ ਸਾਰਾ ਵੀ ਆਪਾਂ ਸੈੱਟ ਹੋ ਕੇ ਆਪਾਂ ਆਪਣਾ ਪਰਿਵਾਰ ਸਭ ਖੁਸ਼ਹਾਲ ਹੋਵੇ ਇਹ ਸਾਰਾ ਸੁਪਨਾ ਲੈ ਕੇ ਗਿਆ ਸੀ ਹੂੰ ਫਿਰ ਮੈਰਿਜ ਕਿੰਨੇ ਸਾਲ ਬਾਅਦ ਉਹਥੇ ਕਿਸ ਤਰ੍ਹਾਂ ਦਿੱਲੀ ਵੀ ਆਏ ਮੈਰਿਜ ਉਹਦੀ ਮੇਰੇ ਭਾਬੀ ਦੀ ਅੰਸ਼ਲਾ 2018 ਚ ਉਹਨਾਂ ਦਾ ਵਿਆਹ ਹੋਇਆ ਜੀ ਹੂੰ ਤੇ ਕੈਨੇਡਾ ਸੀ ਦੋਨੇ ਹਮ ਇਕੱਠੇ ਪੜਦੇ ਸੀ ਜੀ ਹਾਂਜੀ ਦਿੱਲੀ ਦੇ ਨੇ ਉਹ ਦਿੱਲੀ ਦੇ ਤੇ ਉਹਨਾਂ ਦਾ ਇੱਥੇ ਵਿਆਹ ਹੋਇਆ ਸੀ 2018 ਚ ਇੱਥੇ ਆਏ ਪਿੰਡ ਉਸਕੇ ਵਿਆਹ ਕੇ ਬਾਅਦ ਵਿਆਹ ਤੋਂ ਬਾਅਦ ਜਦੋਂ ਵੀ ਰੈਗੂਲਰਲੀ ਆਉਂਦੇ ਰਹਿੰਦੇ ਨੇ ਉਹ ਤਾਂ ਇੱਥੇ ਜ਼ਰੂਰ ਆਉਂਦੇ ਨੇ ਇੱਕ ਦੋ ਦਿਨ ਲਾ ਕੇ ਜਾਂਦੇ ਨੇ ਤੇ ਕੁਝ ਟਾਈਮ ਉਹ ਦਿੱਲੀ ਰਹਿੰਦੇ ਨੇ ਕੁਝ ਟਾਈਮ ਇੱਥੇ ਰਹਿੰਦੇ ਨੇ ਮੇਰਾ ਬੇਟਾ ਹਿਆਨ ਉਹ ਥੋੜਾ ਭਤੀਜਾ ਹਿਆਨਸ ਹੈ ਇਹ ਕਿੰਨੇ ਸਾਲ ਦਾ ਹੈ ਇਹਾਂ ਸੀਗਾ ਜੀ 7 ਸਾਲ ਦਾ 7 ਸਾਲ ਦਾ ਜੀ 7 ਇਹ ਹੁਣ ਕਿੱਥੇ ਗਏ ਸੀ ਜਿਹੜਾ ਵਾਪਸੀ ਮਹਾਸਾ ਆਏ ਹੋਏ ਇਸ ਤਰ੍ਹਾਂ ਹਾਂਜੀ ਇਹ ਗਏ ਸੀ ਇਹ ਅਮਰੀਕਾ ਘੁੰਮਣ ਆਪਣੀ ਅਨਿਵਰਸਰੀ ਸੈਲੀਬ੍ਰੇਟ ਸੈਲੀਬ੍ਰੇਟ ਕਰਨ ਅੱਛਾ ਮੈਜਰ ਨੂੰ ਸੁਮਨਣ ਗਏ ਹਾਂਜੀ ਤੇ ਆਉਂਦੇ ਹੋਏ ਉਹਨਾਂ ਨਾਲ ਆਪਣੇ ਫੈਮਿਲੀ ਮੈਂਬਰਸ ਨੇ ਕੁਝ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਤੇ ਆਪਣਾ ਵਾਪਸ ਆਪਣੇ ਘਰੇ ਜਾ ਰਹੇ ਸੀ ਤੇ ਗੱਡੀ 'ਚ ਇਹ ਐਕਸੀਡੈਂਟ ਹੋਇਆ ਉਹਨਾਂ ਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਆਈ ਤੁਹਾਡੇ ਕੋਲ ਕੋਈ ਕਿਸ ਤਰ੍ਹਾਂ ਨਾਲ ਕੋਈ ਇਨਫੋਰਮੇਸ਼ਨ ਸਰ ਹਾਂਜੀ ਉਹ ਨਹੀਂ ਪੁਲਿਸ ਨਹੀਂ ਆਪਣੇ ਜਿਹੜੇ ਰਿਲੇਟਿਵ ਰਿਲੇਟਿਵਸ ਨੇ ਉਹਨਾਂ ਨੇ ਇਨਫੋਰਮ ਕਰਿਆ ਸਾਨੂੰ ਸਵੇਰੇ ਅਰਾਊਂਡ 6:30 7 ਇਹ ਕਨਫਰਮ ਕਰਦੇ ਹੋ ਸਾਨੂੰ 10 11 ਵਜੇ ਕਿ ਵੀ ਐਕਚੁਅਲ ਚ ਕੀ ਸਿਚੁਏਸ਼ਨ ਕੀ ਉੱਤੇ ਤੇ ਉਸ ਤੋਂ ਬਾਅਦ ਕਿਹਨਾਂ ਕੋਣਾਂ ਸਹਾਸਤ ਦੇ ਜਖਮੀ ਇੱਕ ਤਾਂ ਜੋ ਭਾਬੀ ਨੇ ਉਹ ਜਖਮੀ ਨੇ ਦੇ ਨਾਲ ਉਹਨਾਂ ਦੇ ਇੱਕ ਹੋਰ ਮੁੰਡਾ ਸੀ ਉਹਨਾਂ ਨੂੰ ਜਾਣਦੇ ਨੇ ਸੀ ਉਹ ਮਤਲਬ ਉਹ ਚਲਾ ਰਹੇ ਸੀ ਗੱਡੀ ਇਹ ਸੁਣਨ ਚ ਆਇਆ ਕੋਈ ਗੱਲ ਕਰਦਾ ਹੋਵੇ ਤੁਹਾਡੇ ਨਾਲ ਆਖਰੀ ਵਾਰ ਕਦੋਂ ਗੱਲ ਹੋਈ ਹੈ ਤੁਹਾਡੀ ਪ੍ਰਦੀਪ ਨਾਲ ਕੋਈ 5-7 ਦਿਨ 4 ਦਿਨ ਪਹਿਲਾਂ ਆ ਪ੍ਰਦੀਪ ਨਾਲ ਨਹੀਂ ਉਹ ਤੋਂ ਪਹਿਲਾਂ ਤਾਂ ਨਹੀਂ ਫੈਮਲੀ ਨਾਲ ਜਰੂਰ ਗੱਲ ਹੁੰਦੀ ਹੈ ਮੇਰੇ ਨਾਲ ਤੁਹਾਡੀ ਘੱਟ ਹੋਈ ਹੈ ਹਮ ਪਰ WhatsApp ਤੇ ਸਾਡਾ ਇੱਕ ਗਰੁੱਪ ਹੈ ਹਮ ਸਕੂਲ ਦਾ ਗਰੁੱਪ ਹੈ ਹਮ ਉਹਦੇ ਵਿੱਚ ਰੈਗੂਲਰਲੀ ਥੋੜੀ ਗੱਲਬਾਤ ਹੁੰਦੀ ਰਹਿੰਦੀ ਹੈ ਪਿੰਡ ਵਾਰ ਕੀ ਸੋਚਦਾ ਸੀ ਜਦੋਂ ਆਂਦਾ ਸੀ ਜਿਆ ਉੱਥੇ ਪਿੰਡ ਨਾਲ ਉਹਦੀ ਸਾਰਿਆਂ ਨਾਲ ਵਧੀਆ ਸੀ ਹਾਂ ਸਾਰਿਆਂ ਨਾਲ ਵਧੀਆ ਕਰਦਾ ਸੀ ਜਦੋਂ ਵੀ ਆਉਂਦਾ ਸੀ ਤੇ ਜੀ ਦੇ ਨਾਲ ਵੀ ਮਿਲਦਾ ਸੀ ਮਤਲਬ ਉਹਦਾ ਨੇਚਰ ਇਦਾਂ ਦਾ ਸੀ ਵੀ ਸਾਰਿਆਂ ਨਾਲ ਪਿਆਰ ਨਾਲ ਡੀਲ ਕਰਦਾ ਸੀ ਤੇ ਮਤਲਬ ਬੜਾ ਕੇਰਿੰਗ ਬੰਦਾ ਸੀ ਉਹਦਾ ਮਤਲਬ ਬੜਾ ਲਾਸ ਹੈ ਸਾਡੇ ਲਈ ਕਰਨਾ ਕੀ ਨਾਮ ਆਪ ਜੀ ਦਾ ਸ੍ਰਿੰਦਰ ਕਮਰ ਹੈ ਇਹ ਆਪਣਾ ਪਤੀ ਦਾ ਭਰਾ ਦਾ ਬੇਟਾ ਅਸੀਂ ਆਪਰਾ ਦਾ ਬੇਟਾ ਹਾਂ ਕਿੰਨੇ ਸਾਲਾਂ ਤੋਂ ਕੈਨੇਡਾ ਗਿਆ ਹੈ ਇਹ ਨੂੰ ਹੋ ਗਏ 14-15 ਸਾਲ ਜੀ ਕਿਹੜੇ ਦੇਸ਼ ਤੇ ਕਿਹੜੇ ਸੈਰ ਤੇ ਰਹੇ ਸੀ ਇਹ ਬਰਫ ਟੈਂਟਰ ਹੈ ਨਾ ਦੀ ਪਹਿਲਾ ਹੀ ਕੰਮ ਕੀ ਕਰਦਾ ਸੀ ਉੱਥੇ ਪਹਿਲਾਂ ਤਾਂ ਕੰਪਨੀ ਚ ਲੱਗਿਆ ਸੀ ਜੀ ਉਸ ਤੋਂ ਬਾਅਦ ਇਹ ਗੱਡੀਆਂ ਮਤਲਬ ਸਿਖਾਉਣ ਲੱਗਿਆ ਬੱਚਿਆਂ ਨੂੰ ਫੇਰ ਇਹ ਜਿਹੜੀ ਸਿਸ਼ਟਰਤੀ ਹੋਰ ਹੋਰ ਸਾਈਡ 'ਤੇ ਉਹਨੇ ਮਕਾਨ ਲੈ ਲਿਆ ਉਸ ਤੋਂ ਬਾਅਦ ਫਿਰ ਉਹ ਕਹਿਣ ਲੱਗੀ ਵੀ ਤੂੰ ਵੀ ਮਕਾਨ ਇੱਥੇ ਲੈ ਲੈ ਸਸਤੇ ਨੇ ਉੱਥੇ ਲੈ ਲਿਆ ਫਿਰ ਇਹਨੂੰ ਰੋਡਵੇਚ ਉੱਥੇ ਨੌਕਰੀ ਮਿਲ ਗਈ ਹਾਂ ਫਿਰ ਉਹ ਦੋ ਦੋ ਘੰਟਿਆਂ ਦਾ ਰਸਤਾ ਪਰਾ ਗੁਡੀਆ ਤੋਂ ਸਾਈਡ ਤੇ ਲੱਗੇ ਲੰਘ ਗਿਆ ਭੈਣ ਵੀ ਉੱਥੇ ਰਹਿੰਦੀ ਸੀ ਭੈਣ ਵੀ ਉੱਥੇ ਰਹਿੰਦੀ ਸੀ ਉੱਥੇ ਨਹੀਂ ਸੰਗਤ ਹਾਂ ਨੀਸਾ ਉੱਥੇ ਰਹਿੰਦੀ ਆ ਜਮਾਈ ਰਹਿੰਦਾ ਉਹਦੀ ਗੁੱਡੀਆ ਦੀ ਇਹਦਾ ਬੇਟਾ ਤੇ ਇਹਦੀ ਮੰਮੀ ਇਹ ਘਟਨਾ ਜੋ ਤੁਸੀਂ ਦੱਸ ਰਹੇ ਪਰਿਵਾਰ ਅਮਰੀਕਾ ਗਿਆ ਉਸ ਤੋਂ ਬਾਬਾ ਸਾਰੇ ਅਮਰੀਕਾ ਤੋਂ ਵਾਪਸ ਆਇਆ ਹਾਂ ਜੀ ਪਹਿਲਾਂ ਇਹ ਇਹਦੀ ਨਿਵਾਸੀ ਦੀ 29 ਤਰੀਕ ਦੀ ਹੂੰ ਇਹ ਕਹਿੰਦੇ ਵੀ ਚਲ ਘੁੰਮਣ ਆਣੇ ਨਾਲੇ ਅਮਰੀਕਾ ਇਹ ਰਿਸ਼ਤੇਦਾਰ ਤੇ ਬਹੂ ਦੇ ਦਿੱਲੀ ਦੀ ਬਹੂ ਹੂੰ ਇਹ ਉੱਥੇ ਜਾ ਕੇ ਵੀ ਆਪਾਂ ਨਾਲ ਸਾਰੇ ਰਿਸ਼ਤੇਦਾਰ ਮਿਲਿਆ ਉਹ ਇਹਨਾਂ ਦੇ ਵਾਸਤੇ ਮਿਲ ਆ ਲਾ ਕਰ ਲਾਂ ਉੱਥੋਂ ਗੱਡੀ ਲੈ ਕੇ ਆਪਦੀ ਛੁੱਪ ਛੁੱਪ ਚ ਚੜਾ ਕੇ ਉੱਥੋਂ ਮਤਲਬ ਬਾਅਦ ਸੇ ਇਹ ਗੱਡੀ ਚ ਆ ਗਏ ਬ੍ਰੈਟਨ ਅਮਰੀਕਾ ਤੋਂ ਆਉਂਦੇ ਫਿਰ ਕੇ ਹੂੰ ਉੱਥੋਂ ਰਾਤ ਰਹੇ ਸਾਰੇ ਉੱਥੇ ਰਿਸ਼ਤੇਦਾਰ ਹੋਰ ਕਾਫੀ ਰਿਸ਼ਤੇਦਾਰ ਨੇ ਸਾਡੇ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਮਤਲਬ ਉੱਥੇ ਕੈਨੇਡਾ ਦੇ 11 ਦੇ ਟਾਈਮ ਇਹ ਚੱਲ ਪਈ ਪਰਸੋਂ ਜਦੋਂ ਪ੍ਰਦੀਪ ਗਿਆ ਉਹਦੇ ਮਨ ਚ ਇੱਥੇ ਜ਼ਮੀਨ ਜ਼ਮੀਨ ਆਂਦੀ ਸੀ ਤੁਹਾਨੂੰ ਤੁਹਾਡੇ ਭਰਾ ਦੇ ਹਾਂ 7-8 ਕਿਲੇ ਜ਼ਮੀਨ ਦੇਣੇ ਸੀ ਅੱਛਾ ਤੇ ਮਨ ਚ ਆਈ ਵੀ ਮੈਂ ਬਾਹਰ ਜਾਵਾਂ ਹੈ ਉਹਦੇ ਮਨ ਚ ਆਇਆ ਮੈਂ ਬਾਹਰ ਜਾਵਾਂ ਹਾਂ ਜੀ ਉਹਦੇ ਮਨ ਚ ਹਾਂ ਜੀ ਹਾਂ ਉਦੋਂ ਮੇਰਾ ਭਰਾ ਜੀ ਹੁੰਦਾ ਸੀ ਉਹਦੀ ਵੀ ਡੈਥ ਹੋ ਗਈ 15-16 ਸਾਲ ਹੋ ਗਈ ਉਸ ਟਾਈਮ ਵਾਰ ਗਿਆ ਉਸ ਟਾਈਮ ਭਰਾ ਸਾਡੇ ਇੱਥੇ ਹਾਂ ਉਦੋਂ ਹੈਗੇ ਤੇ ਜੀ ਸੁਖਦੇਵ ਰਾਮ ਜੀ ਹਾਂਜੀ ਹਾਂ ਉਸ ਤੋਂ ਆਪਣੇ ਸੁਦੇਰਾਮ ਜੀ ਹਾਂ ਉਹਨਾਂ ਹਾਂ ਜੀ ਉਹਨੂੰ ਫਿਰ ਅਟੈਕ ਹੋ ਗਿਆ ਫਿਰ ਇਹ ਮਿਲ ਲਾ ਗਿਆ ਇੱਥੇ ਜੇ ਅਟੈਕ ਹੋ ਗਿਆ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਪੁੱਛਣ ਲੱਗਿਆ ਵੀ ਕਿਵੇਂ ਕਰੀਏ ਤਾ ਜੀ ਵੀ ਮੈਂ ਬਾਹਰ ਜਾ ਮਾਂ ਕਿਉਂ ਉਰੇ ਰਹਾ ਮੈਂ ਆਖਿਆ ਵੀ ਭਾਈ ਤੂੰ ਬਾਹਰ ਭੱਗ ਜਾ ਜੇ ਤੇਰਾ ਜੀਕਰਾ ਰਹੇ ਜੀ ਉੱਥੇ ਜੇ ਪੀਅਰ ਹੋ ਕੇ ਇੱਥੇ ਆ ਜੀ ਇਹ ਜਦੋਂ ਉਹਨਾਂ ਦਾ ਕੰਮ ਵਧੀਆ ਸੈੱਟ ਹੋ ਗਿਆ ਬਹੁਤ ਵਧੀਆ ਜੌਬ ਤੇ ਲੱਗੀ ਹੋਈ ਸੀ ਤੁਸੀਂ ਕਿੰਨੇ ਭਰਾਓ ਅਸੀਂ ਦੋਏ ਭਰਾ ਸੀ ਹਾਂ ਹਾਂ ਮੇਰੇ ਤਿੰਨ ਬੇਟੇ ਨੇ ਜੀ ਉਹ ਕੱਲਾ ਦੀ ਹਾਂ ਜੀ ਕਿਤੇ ਬੜੀ ਕਰਦੇ ਮੈਂ ਖੇਤੀਬਾੜੀ ਕਰਦਾ ਬੇਟੇ ਮੇਰੇ ਮੁਲਾਜ਼ਮ ਨੇ ਤਿੰਨੇ ਤੇ ਹੁਣ ਮੈਂ ਖੇਤੀ ਛੱਡਤੀ ਤੇ ਉਹਨਾਂ ਦੀ ਵੀ ਠੇਕੇ ਤੇ ਜ਼ਮੀਨ ਮਹੀ ਦੰਨਾ ਕਿੰਨੇ ਕਦੋਂ ਖਸੂਤਨਾ ਮਿਲੀ ਰਾਤ ਨੂੰ ਮਿਲੀ ਸਵੇਰੇ ਇਹ ਕੱਲ ਸਵੇਰੇ ਮਿਲੀ ਸਾਨੂੰ 8:00 ਵਜੇ ਅਸੀਂ ਫਿਰ ਸੋਚਿਆ ਵੀ ਕਿਤੇ ਗਲਤ ਨਾ ਹੋਵੇ ਗੱਲ ਆ ਫਿਰ 8 10:00 ਵਜੇ ਤੱਕ ਕਿਸੇ ਨੂੰ ਨਹੀਂ ਦੱਸਿਆ ਜੀ ਵੀ ਕੀ ਗੱਲਬਾਤ ਹੈ ਫਿਰ ਅਸੀਂ ਦੁਬਾਰਾ ਫੋਨ ਕਰਿਆ ਉਹ ਕਹਿੰਦੇ ਵੀ ਪਿੱਛੋਂ ਟਰੱਕ ਨੇ ਫੇਟ ਮਾਰੀ ਵੇ ਐ ਕਰਕੇ ਕੀ ਚੀਜ਼ ਦੇ ਨਾਮ ਹੈ ਟਰੈਕਟਰ ਟਰੱਕ ਹਾਂ ਟਰੱਕ ਗੱਡੀ ਜਾ ਰਹੀ ਸੀ ਮੂਰੇ ਹੀ ਇਹ ਟਰੱਕ ਪਿੱਛੇ ਰਹਿਦੀ ਟਰੱਕ ਨੇ ਮਾਰੀ ਫੇਟ ਇਹ ਫਿਰ ਇਹ ਮੌਕੇ ਤੇ ਬਾਪ ਪੁੱਤਾਂ ਦੀ ਦੋਵਾਂ ਦੀ ਡੈਥ ਹੋ ਗਈ ਪਿਛਲੀ ਸੀਟ ਤੇ ਬੈਠੇ ਤੇ ਇਹ ਇਹ ਬਹੁਤ ਤੇ ਇੱਕ ਮੁੰਡਾ ਹੋਰ ਸੀ ਉਹ ਗੱਡੀ ਚਲਾ ਰਿਆ ਦੀ ਤੇ ਬਹੁਤ ਸਾਈਡ ਤੇ ਬੈਠੀ ਸੀ ਉਹਨਾਂ ਦਾ ਛੱਟਾ ਕਾਫੀ ਨਹੀਂ ਜੀ ਹਾਂ ਹਸਪਤਾਲ ਨੇ ਹਾਂ ਤਾਂ ਕਿ ਟੁੰਕੇ ਬਹੁਤ ਲੱਗੇ ਸਿਰ ਚ ਬਹੁਤ ਦੇ ਨਹੀਂ ਉਹ ਉੱਥੇ ਉਹਦੇ ਸਹਰੇ ਬਾਗੇ ਸਾਡਾ ਤਾਂ ਪਾਸਪੋਰਟ ਬਣਾਇਆ ਸੀ ਬੱਚੇ ਮਲਾਜ਼ਮ ਤੇ ਉਹਨਾਂ ਦੇ ਪਾਸਪੋਰਟ ਬਣੇ ਹੋਏ ਤੇ ਉਹਦੇ ਗੁੱਡੀ ਦੇ ਸਹਰਿਆਂ ਦੇ ਬਣੇ ਹੋਏ ਤੇ ਤੇ ਉਹਨਾਂ ਦੇ ਬਣੇ ਹੋਏ ਤੇ ਉਹ ਫਿਰ ਉਧਰ ਹੀ ਚਲੇ ਗਏ ਵੀ ਉੱਥੇ ਸੰਸਕਾਰ ਕਰਾਂਗੇ